ਤਾਜ਼ਾ ਮਾਮਲਾ Ludhiana ਦੇ ਡਿਵੀਜ਼ਨ ਨੰਬਰ 6 ਦੇ ਅਧੀਨ ਪੈਂਦੇ ਏਰੀਆ ਤੋਂ ਸਾਹਮਣੇ ਆਉਂਦਾ, ਜਿੱਥੇ ਕਿ ਇੱਕ ਨਿੱਜੀ ਡੀਲਰ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਲੋਕਾਂ ਦੇ ਨਾਲ ਲੱਖਾਂ ਰੁਪਏ ਦੀ ਕਾਰ ਵੇਚਣ ਜਾਂ ਵਿਕਾਉਣ ਦੇ ਨਾਮ ਤੇ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਾ ਡਿਵੀਜ਼ਨ ਨੰਬਰ 6 ਦੇ ਦਰਖਾਸਤ ਦੇਣ ਆਏ ਨਿੱਜੀ ਡੀਲਰ ਦੇ ਸ਼ਿਕਾਰ ਬਣੇ ਪੀੜਤ ਲੋਕਾਂ ਨੇ ਦੱਸਿਆ ਹੈ ਕਿ ਉਸ ਡੀਲਰ ਦੇ ਵੱਲੋਂ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਲਾਲਚ ਦੇ ਕੇ ਲੱਖਾਂ ਰੁਪਏ ਦੀ ਠੱਗੀ ਉਹਨਾਂ ਦੇ ਨਾਲ ਕੀਤੀ ਗਈ, ਜਿਸ ਤੋਂ ਬਾਅਦ ਉਹ ਰਫੂ ਚੱਕਰ ਹੋ ਗਿਆ। ਇਨਸਾਫ ਦੀ ਗੁਹਾਰ ਲੈ ਕੇ ਉਹ ਪੁਲਿਸ ਦੇ ਕੋਲ ਆਏ ਨੇ। ਉਹਨਾਂ ਕਿਹਾ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਦੂਜੇ ਪਾਸੇ ਜਦੋਂ ਪੁਲਿਸ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਲੋਕਾਂ ਦੇ ਵੱਲੋਂ ਆਪਣੇ ਨਾਲ ਹੋਈ ਧੋਖਾਧੜੀ ਦੇ ਮਾਮਲੇ ਦੀ ਦਰਖਾਸਤ ਉਹਨਾਂ ਕੋਲ ਦੇ ਦਿੱਤੀ ਗਈ ਹੈ। ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਬਣਦੀ ਕਾਰਵਾਈ ਕੀਤੀ ਜਾਵੇਗੀ। Ludhiana ਤੋਂ ਟਿੰਕਾ ਚੱਟ ਦੀ ਰਿਪੋਰਟ।
ਇਹਨੇ ਮੇਰੀ ਇੱਕ ਕਾਰ ਵੇਚੀ ਆ i20, ਇੱਕ ਕਾਰ ਮੇਰੀ ਵੇਚੀ ਸੀ ਇਹਨੇ ਆਪਣੇ ਅਲਟੋ, ਉਹਦੀ ਮੈਨੂੰ ਪੇਮੈਂਟ ਆ ਚੁੱਕੀ ਸੀ, ਮੈਨੂੰ i20 ਦੀ ਵੀ ਪੇਮੈਂਟ ਆ ਚੁੱਕੀ ਸੀ। ਉਹਦਾ ਸਿਰਫ 91,000 ਰੁਪਇਆ ਮੇਰਾ ਰਹਿੰਦਾ ਸੀ ਤੇ ਮੇਰੇ ਕੋਲੋਂ ਇਹਨੇ ਪੇਪਰ ਲੈ ਲਏ। ਮੈਨੂੰ ਕਹਿੰਦਾ ਮੈਂ ਲੋਨ ਕਰਾ ਕੇ ਵੀ ਮੈਂ ਉਹ ਪੇਪਰ ਦੇਣੇ ਆ ਤੇ ਲੋਨ ਹੋ ਕੇ ਪੇਮੈਂਟ ਆ ਜਾਊਗੀ। ਮੇਰੇ ਨਾਲ ਸੋਮਵਾਰ ਦਾ ਕਰਾਰ ਕੀਤਾ ਸੀ ਨੂੰ ਆ ਹੁਣ ਸੰਡੇ ਨੂੰ ਇਹਨੇ ਆਫਿਸ ਖੋਲ੍ਹਿਆ ਤੇ ਮੈਂ ਆਣ ਕੇ ਦੇਖਿਆ ਮੇਰੀਆਂ ਵਿੱਚੋਂ ਤਿੰਨ ਕਾਰਾਂ ਸਾਡੀਆਂ ਮਿਸ ਸੀਗੀਆਂ। ਦੋ ਮੇਰੀਆਂ ਕਾਰਾਂ, ਇੱਕ ਬਲੀਨੋ ਤੇ ਇੱਕ ਏ ਸਟਾਰ, ਇੱਕ ਆ ਸਰਦਾਰ ਅਜੀਤ ਸਿੰਘ ਜੀ ਦੀ ਕਰੇਟਾ। ਜਦੋਂ ਸਾਨੂੰ ਉਰੇ ਨਹੀਂ ਦਿਖੀ ਤੇ ਅਸੀਂ ਇਹਨੂੰ ਪੁੱਛਿਆ ਵੀ ਗੱਡੀਆਂ ਕਿੱਥੇ ਨੇ ਸਾਡੀਆਂ। ਸਾਨੂੰ ਇਹਨੇ ਜਵਾਬ ਦਿੱਤਾ ਵੀ ਵਾਸ਼ਿੰਗ ਵਾਸਤੇ ਦਿੱਤੀਆਂ ਸੀ, ਵੀ ਅੱਜ ਸੰਡੇ ਕਰਕੇ ਗੱਡੀਆਂ ਨਹੀਂ ਚੱਕ ਸਕਦੇ। ਇਹਨੂੰ ਲੱਭਦੇ ਰਹੇ ਅਸੀਂ, ਇਹਦਾ ਫੋਨ ਸਵਿਚ ਆਫ। ਸਾਨੂੰ ਇੰਨਾ ਲੱਗ ਰਿਹਾ ਵਾ ਵੀ ਦੀਪਕ ਸਿੰਘ ਸ਼ਰਮਾ ਮਿਸਿੰਗ ਨਹੀਂ ਹੈ, ਇਹ ਇੱਕ ਪਲੈਨਿੰਗ ਪ੍ਰੀ ਪਲਾਨ ਪਲਾਨ ਦੇ ਤਹਿਤ, ਇਹ ਇਹਨਾਂ ਦੇ ਪ੍ਰੀ ਪਲਾਨ ਪਲਾਨ ਦੇ ਤਹਿਤ ਇਹਨਾਂ ਨੇ ਕੰਮ ਕਰਿਆ।
ਇਹ ਪਰਿਵਾਰ ਦੀ ਮਿਲੀ ਭੁਗਤ ਆ।
ਹੁਣ ਜੋ ਜੋ ਸਾਨੂੰ ਪਤਾ ਲੱਗਿਆ, ਜਦੋਂ ਸਾਡੀਆਂ ਕਾਰਾਂ ਮਿਸ ਹੋਈਆਂ, ਜਿੱਦਾਂ ਜਿੱਦਾਂ ਅਸੀਂ ਸੰਪਰਕ 'ਚ ਆਏ ਇੱਕ ਦੂਜੇ ਦੇ ਡੀਲਰਾਂ ਦੇ, ਹੋਰ ਵੀ ਕਈ ਡੀਲਰ ਭਰਾ ਇਦਾਂ ਦੇ ਨੇ, ਸਾਨੂੰ ਪਤਾ ਲੱਗਿਆ ਵੀ ਉਹਨਾਂ ਦੀਆਂ ਗੱਡੀਆਂ ਤੇ ਲੋਨ ਕਰਾਤੇ, ਦੋ ਤਿੰਨ ਬੈਂਕਾਂ ਨੇ ਇਹਨੂੰ ਬਲੈਕ ਲਿਸਟ ਕੀਤਾ ਹੋਇਆ ਵਾ। ਸਾਨੂੰ ਇਹ ਚੀਜ਼ਾਂ ਦਾ ਕੱਲ੍ਹ ਹੀ ਖੁਲਾਸਾ ਹੋਇਆ ਆ ਵੀ ਦੀਪਕ ਸ਼ਰਮਾ ਘੱਟੋ ਘੱਟ ਨਹੀਂ ਕਰੋੜ ਕੁ ਰੁਪਏ ਦੀ ਠੱਗੀ ਮਾਰ ਕੇ ਗਿਆ ਹੋਇਆ ਵਾ।
21 ਮਾਡਲ ਮੇਰੀ ਕਾਰ ਆ, ਮੈਨੂੰ 5000 ਰੁਪਏ ਦੇ ਗਿਆ ਉਹ, ਬਾਕੀ ਪੈਸੇ ਮੈਂ ਲੈਣੇ ਆ 1245।
ਕਿਸ ਤਰ੍ਹਾਂ ਤੁਹਾਡੇ ਨਾਲ ਡੀਲ ਹੋਈ ਹੈ ਤੁਹਾਡੇ ਨਾਲ?
ਡੀਲ ਮੇਰੇ ਨਾਲ ਹੋਈ 12.5 ਲੱਖ ਦੀ ਜੀ। ਮੈਨੂੰ 5000 ਦੇ ਗਿਆ ਬਿਆਨਾ, ਮੇਰੇ ਘਰੋਂ ਕਾਰ ਲਿਆ, ਮੇਰੀ ਕਾਰ ਦੀ ਆਰਸੀ ਉਹ ਲੈ ਗਿਆ ਨਾਲ,
ਅੱਛਾ ਜੀ।
ਬਾਕੀ ਮੇਰੇ ਘਰੇ ਪਏ ਨੇ।
ਕਿੰਨੀ ਦੇਰ ਤੋਂ ਤੁਸੀਂ ਇਹਦੇ ਨਾਲ ਕੰਮ ਕਰ ਰਹੇ ਹੋ?
ਮੈਂ 1.5 ਸਾਲ ਤੋਂ ਇਹਨਾਂ ਕੰਮ ਕਰ ਰਿਹਾ ਬੰਦੇ ਨਾਲ।
ਅੱਛਾ ਜੀ।
ਹਾਂਜੀ।
ਅੱਗੇ ਕੋਈ ਇੱਦਾਂ ਦਾ ਲੱਗਿਆ?
ਕੋਈ ਮੈਟਰ ਅੱਗੇ ਨਹੀਂ ਹੋਇਆ ਜਾਂ ਕੋਈ ਹੋਇਆ ਜੀ, ਪਹਿਲੀ ਵਾਰ ਹੋਇਆ ਜੋ ਹੋਇਆ।
ਕੋਈ
ਸਾਰੀ ਮਿਲੀ ਭੁਗਤ ਪਰਿਵਾਰ ਨਾਲ ਆ ਇਹਦਾ। ਉਹ ਕਹਿੰਦੇ ਸਾਡਾ ਬੰਦਾ ਲੱਭ ਨਹੀਂ ਸਾਨੂੰ ਰਿਹਾ, ਪਰ ਬੰਦਾ ਪਰਿਵਾਰ ਦੇ ਕੋਲ ਹੀ ਆ ਆਪਣੇ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਕੱਲ੍ਹ ਕੀਤੀ ਹੈ ਜੀ।
ਕੀ ਕਹਿੰਦੇ?
ਸਾਡੀ ਸੁਣਵਾਈ ਨਹੀਂ ਥਾਣੇ ਹੋ ਰਹੀ ਜੀ। ਕਹਿੰਦੇ ਕੋਈ ਇਲੈਕਸ਼ਨ ਚੱਲਦੀ ਹੈ ਜੀ, ਕਰਾਂਗੇ ਕਰਾਂਗੇ, ਤੇ ਰਿਪੋਰਟ ਲਿਖਾ ਜਾਓ, ਤੁਹਾਡੀ ਕਾਰ ਤੁਹਾਨੂੰ ਮਿਲੂਗੀ।
ਕਿੰਨੀਆਂ ਕਾਰਾਂ ਵੈਸੇ ਤੁਹਾਡੀਆਂ?
ਮੇਰੀ ਇੱਕੋ ਕਾਰ ਹੈ ਜੀ, ਬਾਕੀ ਮੇਰੇ ਮੈਂਬਰ ਨੇ ਕਾਰਾਂ ਖੜੇ ਸੁਣਦੇ ਪਏ ਪਿੱਛੇ ਆ।
ਇੱਕੋ ਕਾਰ ਹੈਗੀ।
ਤੇ ਜਿਹੜਾ ਤੁਸੀਂ ਤਾਲੇ ਲਵਾਏ ਨੇ, ਕੀ ਹੈ ਮੈਟਰ, ਕੀ ਹੈ, ਤਾਲੇ ਕਿੱਦਾਂ ਲਵਾਏ ਗਏ?
ਤਾਲੇ ਪੁਲਿਸ ਵਾਲੇ ਸੀ ਲਵਾਏ, ਮੈਂ ਸਾਡੀ ਕਾਰਾਂ ਖੜੀਆਂ ਹੋਰ ਅੰਦਰ।
ਅੱਛਾ ਜੀ।
ਮੈਂ ਕਿਹਾ ਰਾਤ ਨੂੰ ਬੰਦੇ ਦੇ ਵਾਰਸ ਬਾਕੀ ਵਾਰਸ ਆਉਣਗੇ, ਕੱਢ ਕੇ ਕਾਰਾਂ ਲੈ ਜਾਣਗੇ ਅੰਦਰੋਂ ਉਹ, ਤਾਂ ਤਾਲੇ ਲਵਾਏ ਨੇ ਪੁਲਿਸ ਨਾਲ ਲੈ ਕੇ ਅਸੀਂ।
ਇਹ ਤਾਲੇ ਪੁਲਿਸ ਲਾ ਕੇ ਗਈ ਹੈ?
ਪੁਲਿਸ ਲੱਗਦਾ ਨਾਲ ਗਈ, ਤਾਲੇ ਮੈਂ ਲਿਆਂਦੇ, ਖਰੀਦ ਕੇ ਆਪ।
ਇਹ ਸਾਡੇ ਕੋਲ ਇੱਕ ਕੰਪਲੇਂਟ ਆਈ ਹੈ।
ਜੀ।
ਅਸੀਂ ਉਹਦੀ ਪੜਤਾਲ ਕਰ ਰਹੇ ਹਾਂ ਵੀ ਕੀ ਹੋਇਆ, ਬੰਦਾ ਗੁੰਮ ਹੋਇਆ ਜਾਂ ਕੋਈ ਹੋਰ ਗੱਲ ਹੈ।
ਜੀ।
ਸਾਡੇ ਕੋਲੇ ਕਾਫੀ ਕੰਪਲੇਂਟਾਂ ਆਈਆਂ, ਗੱਡੀਆਂ ਦਾ ਫਰੋਡ ਲੱਗਦਾ ਸਾਨੂੰ, ਵੈਸੇ ਕਲੀਅਰ ਨਹੀਂ ਇਸ ਚੀਜ਼ ਦਾ, ਛਾਣਬੀਣ ਕਰ ਰਹੇ ਹਾਂ ਅਸੀਂ।
ਜੀ। ਠੀਕ।
ਇਹ ਦਾਦਾ ਮੋਟਰ ਦੇ ਨਾਲ ਹੀ ਆਈ।
ਇਹ ਕਿੰਨੇ ਨੰਬਰ ਥਾਣਾ ਜੀ?
6 ਨੰਬਰ ਥਾਣਾ ਜੀ।
ਠੀਕ।